ਰੱਖਦੇ ਕੇ ਇਸ ਪੂਰਾ ਇੱਕ ਵੱਡੀ ਕੈਂਪੇਨ ਚਲਾਈ ਜਾ ਰਹੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅਫਸਰਾਂ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਫੇਰ ਇਹ ਇੱਕ ਸਮਗਲਰ ਨੂੰ ਫੜਿਆ ਜਿਹੜਾ ਕੇ ਦਾਗਰਮਲ ਪਿੰਡ ਦਾ ਰਹਿਣਾ ਸਮਰਜੀਤ ਸਿੰਘ ਔਰ 2 ਕਿਲੋਗ੍ਰਾਮ ਆਇਸ ਪੜੀ ਗਈ ਹੈ ਜਿਹਨੂੰ ਕੈਮੀਕਲ ਜਿਹਦਾ ਨਾਮ ਹੈ ਮੈਥਾਫੈਟਾਮਾਈਨ ਔਰ ਜਿਹੜੀ ਗੱਲ ਇਹਦੇ ਵਿੱਚ ਮੇਨ ਗੱਲ ਸਾਹਮਣੇ ਆਈ ਹੈ ਕਿ ਪਹਿਲੀ ਵਾਰ ਇਹ ਡਰੋਨ ਦੇ ਵਿੱਚ ਸਾਮਣੇ ਆਈ ਹੈ ਇਨਵੈਸਟੀਗੇਟਿੰਗ ਏਜੰਸੀ ਦੇ ਕਿ ਥਰੂ ਡਰੋਨ ਇਹ ਪੁਸ਼ ਹੋ ਰਹੀ ਹੈ ਇਹਦੇ ਨਾਲ ਹੀ 0.30 ਗੋਰ ਦਾ ਚਾਈਨੈਸ ਪੌਂਡਰ ਤੇ 5 ਕੈਟਰਿਜਸ ਵੀ ਨਾਲ ਮਿਲੇ ਨੇ ਔਰ ਪ੍ਰੀਲੀਮਰੀ ਇਨਵੈਸਟੀਗੇਸ਼ਨ ਤੋਂ ਸਿਮਰਨਜੀਤ ਸਿੰਘ ਨੇ ਦੱਸਿਆ ਜੋ ਕਿ ਗਾਗਰਮਲ ਪਿੰਡ ਦਾ ਰਹਿਣ ਵਾਲਾ ਹੈ ਗਾਗਰਮਲ ਪਿੰਡ ਅਮਰਸਰ ਰੂਰਲ ਪੁਲਿਸ ਸਟੇਸ਼ਨ ਲੋਪੋਕੇ ਦਾ ਰਹਿਣ ਵਾਲਾ ਜੀ ਤੇ ਉਹ ਜਿਹੜਾ ਸਮੱਗਲਰ ਹੈ ਇਹਦੀ ਮੋਰਟਲੀ ਪੁੱਛ ਕੇ ਤੋਂ ਇਹ ਪਤਾ ਲੱਗਿਆ ਕਿ ਜਿਹੜੀ ਅਕ੍ਰੋਸ ਦਾ ਬਾਰਡਰ ਨਵੀਂ ਇੱਕ ਜਿਹੜੇ ਡਰੱਗ ਹੈ ਨੂੰ ਪੁਸ਼ ਕੀਤਾ ਜਾ ਰਿਹਾ ਤੇ ਜਿੱਦਾਂ ਹਿਰੋਇਨ ਦਾ ਇਹਨੂੰ ਰਿਪਲੇਸਮੈਂਟ ਵਾਸਤੇ ਇਹੋ ਅਡਸਟ ਕੀਤਾ ਜਾ ਰਿਹਾ ਔਰ ਯੂਜ਼ ਕੀਤਾ ਜਾ ਰਿਹਾ ਤੇ ਜਿਹੜੀ ਬੜੀ ਸਿਗਨੀਫੀਕੈਂਟ ਗੱਲ ਇਹ ਹੈ ਕਿ 50 ਗ੍ਰਾਮ ਜਿਹੜੀ ਇਹ ਡਰੱਗ ਹੈ ਜੀ ਆਈਐਸ ਇੱਕ ਕਮਰਸ਼ਲ ਕੁਆਂਟੀਟੀ ਦੇ ਵਿੱਚ ਆਉਂਦੀ ਹੈ ਜਦੋਂ ਕਿ ਹੀਰੋਇਨ ਜਿਹੜੀ ਹੈ 250 ਗ੍ਰਾਮ ਉਹ ਕਮਰਸ਼ਲ ਕੁਆਂਟੀਟੀ ਚ ਆਉਂਦੀ ਹੈ ਸੋ ਆਪਾਂ ਇਮੇਜਿਨ ਕਰ ਸਕਦੇ ਹਾਂ ਕਿ ਇਹਦੀ ਜਿਹੜੀ ਅ ਡਰੱਗ ਦੀ ਇਹਦੇ ਚ ਐਬਿਲਿਟੀ ਟੂ ਗਿਵ ਸਮਬਡੀ ਇਹ ਡੋਸ ਓਪ 120 ਮੰਨੀ ਜਾਂਦੀ ਕਿਉਂਕਿ ਲੈਬ ਦੇ ਵਿੱਚ ਤਕਰੀਬਨ ਤਿਆਰ ਕੀਤੀ ਜਾਂਦੀ ਹੈ ਤੇ ਕੈਮੀਕਲੀ ਤਿਆਰ ਕੀਤੀ ਜਾਂਦੀ ਹੈ ਸੋ ਮੈਂ ਸਾਰੀ ਟੀਮ ਨੂੰ ਮਿਸਟਰ ਹਰਪੀਚਮਡੇ ਐਬੀਸੀਪੀ ਸਾਹਿਬ ਮਿਸਟਰ ਵੀ ਬੰਨੀ ਉਹ ਰਾਣਾ ਸਾਡੇ ਡੀਸੀਪੀ ਸਾਹਿਬ ਗਮਨਜੀਤ ਜੀ ਔਰ ਅਮੋਲਕ ਟੀਮ ਸਾਡੇ ਸੀਆਈਏ ਵਨ ਦੇ ਇਹਨਾਂ ਸਾਰਿਆਂ ਤੋਂ ਇਹਨਾਂ ਟੀਮ ਨੂੰ ਮੁਬਾਰਕਬਾ ਦਿੰਨਾ ਇਟਸ ਅ ਵੈਰੀ 빅 ਰਿਕਵਰੀ ਔਰ ਇਹਦੇ ਚ ਅਸੀਂ ਜਿਹੜੀ ਅੱਗੇ ਪੁੱਛ ਗਏ ਚ ਹੈ ਉਹ ਵੀ ਸਾਡੀ ਇਨਵੈਸਟੀਗੇਸ਼ਨ ਜਾਰੀ ਰਹੂਗੀ ਅੱਜ ਇਹਨਾਂ ਨੂੰ ਪ੍ਰੋਡਿਊਸ ਕਰਕੇ ਰਿਮਾਂਡ ਲਵਾਵਾਂਗੇ ਔਰ ਇਹ ਵੀ ਪਤਾ ਲੱਗਿਆ ਕਿ ਜਿਹੜਾ ਕੋਕ ਪੁਲਿਸ ਸਟੇਸ਼ਨ ਛੱਡੇ ਦਾ ਮਕਦਮਾ ਹੈ ਤੇ ਇਹ ਇਹਦੇ ਚ ਪਹਿਲਾਂ ਵੀ ਇਹ ਇਹ ਜਿਹੜਾ ਇਹਦੇ ਕੋਲ ਕਨਸਾਈਨਮੈਂਟਸ ਕੁਛ ਆਈਆਂ ਔਰ ਉਹ ਵੀ ਅਸੀਂ ਸਾਰਾ ਜਿਹੜਾ ਉਹਨੂੰ ਅਵੇਲੇਬਲ ਕਰਾਂਗੇ ਪਾਕਿਸਤਾਨੀ ਸਮੰਗਰਾਂ ਦੇ ਵੀ ਨਾਮ ਆਏ ਨੇ ਪਠਾਨ ਤੇ ਅਮੀਰ ਉਹ ਵੀ ਸਾਰਾ ਔਰ ਇਹਦੇ ਚੋ ਜਿਹੜੀ ਮੇਨ ਇੰਟਰਸਟਿੰਗ ਗੱਲ ਇਹ ਵੀ ਆਈ ਹੈ ਕਿ ਜਿਹੜੇ ਜਿਹੜੇ ਡਰੋਨ ਲੈਂਡਿੰਗ ਦੇ ਗੂਗਲ ਸਾਈਟ ਸੀ ਉਹ ਵੀ ਅਸੀਂ ਰਿਟਰੀਵ ਕੀਤੀਆਂ ਹੈ ਉਹਨਾਂ ਦਾ ਵੀ ਵਰਕ ਕਰ ਰਹੇ ਆ ਕਿ ਕਿੱਥੇ ਕਿੱਥੇ ਜਾ ਕੇ ਕਿੰਨਾ ਕਿੰਨਾ ਕਨਸਾਈਨਮੈਂਟਸ ਪਿਕ ਅਪ ਕਰ ਰਹੇ ਸਟੋਰ ਦਾ ਜੂਰ ਕੰਮ ਜੂਰ ਕਰਦਾ ਹੁਣ ਸਾਡੇ ਵਿੱਚ ਦਰਜ ਨੂੰ ਲੱਭੀ ਪਿਆ ਹੈ ਮਿੰਦ ਕਾਫੀ ਸੀ ਕਿ ਆਈਸਪੀਨ ਦਾ ਦਰਜਾ ਪਹਿਲਾ ਮਾਮਲਾ ਸੀ ਦੇਖੋ ਅਸੀਂ ਤੁਹਾਨੂੰ ਮੈਂ ਇਹ ਦੱਸਿਆ ਕਿ ਅਕ੍ਰੋਸ ਬਾਰਡਰ ਮਗਲ ਜਿਹੜੇ ਆ ਉਹਨਾਂ ਨੇ ਇਹਨੂੰ ਇੱਕ ਸਬਸਟੀਟਿਊਟ ਦੇ ਤੌਰ ਤੇ ਟ੍ਰਾਇਲ ਵਾਸਤੇ ਦਿੱਤੇ ਹੋਣ ਜਿਹੜਾ ਇਹਦਾ ਰਿਸਿਵਰ ਸੀਗਾ ਉਹਦੇ ਉੱਤੇ ਅਸੀਂ ਵਰਕ ਕਰ ਰਹੇ ਹਾਂ ਕਿ ਕੌਣ ਸੀਗਾ ਔਰ ਕੀ ਇਹ ਗਿਆ ਆਪਰੇਟਰ ਵਾਸਤੇ ਹੈ ਜਾਂ ਅਗਲੇ ਪਾਸੇ ਉਹ ਸਾਰਾ ਉਹਦੇ ਪੁੱਛਗਿੱਛ ਤੋਂ ਹੀ ਪਤਾ ਲੱਗੇਗਾ ਜਿਹੜਾ ਬੰਦਾ ਨੈਕਸਟ ਲੇ ਦਾ ਰਿਸਿਵਰ ਸੀ ਕਿਉਂਕਿ ਸਿਮਰਜੀਤ ਸਿੰਘ ਨੇ ਤੇ ਡਰੋਨ ਦੇ ਰਾਹੀਂ ਰਿਸਿਵ ਕੀਤੀ ਔਰ ਇਹਨੇ ਵੀ ਦੱਸਿਆ ਕਿ ਹੀਰੋਇਨ ਵੀ ਨਾਲ ਬੈਗਟਸ ਦੇ ਵਿੱਚ ਆਉਂਦੀ ਹੈ ਔਰ ਇਹ ਆਈਸ ਡਰੱਗ ਵੀ ਉਹਨੂੰ ਜਿਹੜੇ ਉਹਦੇ ਮਾਰਲੇ ਹੈਂਡਲਰ ਸਮਝ ਲੋ ਸਾਥੀ ਸਮਝ ਲੋ ਆਪਰੇਟਰਸ ਜਿਹੜੇ ਆ ਉਹਨਾਂ ਨੇ ਇਹ ਦਿੱਤੀ ਸੀ ਰੇਕ ਦਾ ਪਰਖ ਸੰਤੂ ਹੀ ਮਾਣ ਦੇ ਇਹ ਕੋਈ ਰੇਡ ਵਾਲੀ ਗੱਲ ਤਾਂ ਕੋਈ ਜ਼ਿਆਦਾ ਨਹੀਂ ਮੈਂ ਇਸ ਗੱਲ 'ਚ ਗਿਆ ਮੈਨੂੰ ਇਸ ਗੱਲ ਜਾਣਨਾ ਚਾਹੀਦਾ ਆਪਾਂ ਤਾਂ ਤੁਹਾਨੂੰ ਇਹ ਗੱਲ ਦੱਸੀਏ ਮੈਂ ਕਿ 50 ਗ੍ਰਾਮ ਨੂੰ ਨੋਟੀਫਾਈ ਕੀਤਾ ਗਵਰਨਮੈਂਟ ਨੇ ਐਸ ਕਮਰਸ਼ਲ ਉੱਥੇ 250 ਗ੍ਰਾਮ ਹੈ ਕਿੰਨਾ ਫਰਕ ਹੈ ਤੁਸੀਂ ਸਮਝੀ ਸਕਦੇ ਹੋ ਸੱਚੀ ਨਹੀਂ ਵੈਪਨ ਬਲੇ ਨਾਲ ਉਹ ਕਰਦੇ ਪਰਪਸ ਦੇ ਵੈਪਨ ਵੀ ਜੀ ਇਹਦੇ ਜੋ ਕੁਝ ਗਿੱਚ ਪਤਾਵਗੇ ਨੇ ਦੱਸਿਆ ਵੀ ਉਹ ਮੈਂ ਕਿਸੇ ਅਲੱਗ ਬੰਦੇ ਨੂੰ ਦੇਣਾ ਸੀ ਤੇ ਆਈ ਸੀ ਕਿਸੇ ਅਲੱਗ ਬੰਦੇ ਨੂੰ ਆਇਆ ਸੀ ਜੀ ਪਾਕਿਸਤਾਨ ਹੈ ਜੀ ਆਇਆ ਲਿਆ ਨਾਲ ਆਏ ਸੀ ਐਂਡ ਬਹੁਤ ਅੱਛਾ ਸਕਸੈਸਫੁਲ ਆਪਰੇਸ਼ਨ ਰਿਹਾ ਨਹੀਂ ਤਾਂ ਅਦਰਵਾਈਜ਼ ਇਹ ਵੀ ਚੀਜ਼ਾਂ ਡਿਸਪੋਜ਼ ਆਫ ਹੋ ਜਾਣੀਆਂ ਸੀਗਾ ਤੁਸੀਂ ਕਹਿੰਦੇ ਹੋ ਮੈਂ ਬਈਆਂ ਡਰੋਨ ਕਿੱਥੇ ਹੈ ਤੇਰੇ ਨਾਲ ਡਰੋਨ ਨਾ ਸੀ ਉਹ ਤੁਹਾਨੂੰ ਦੱਸਾਂਗੇ ਜੀ ਉਹਦੇ ਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਉਹ ਡਰੋਨ ਕਈ ਵਾਰੀ ਵਾਪਸ ਵੀ ਲੈ ਜਾਂਦੇ ਉਹ ਹੀ ਸਾਰੀ ਗੱਲ ਪੁੱਛ ਗਈ ਕਿ ਅਜੇ ਉਹ ਲੱਭਿਆ ਨਹੀਂ ਸੀ ਉੱਥੇ ਤੁਸੀਂ ਕਹਿੰਦੇ ਟ੍ਰਾਇਲ ਦੇ ਤੋਂ ਕਈ ਵਾਰ ਲੈਂਡ ਕਰਕੇ ਵਾਪਸ ਚਲੇ ਜਾਂਦੇ ਤੁਸੀਂ ਕਹਿੰਦੇ ਸਰ ਟ੍ਰਾਇਲ ਦੇ ਤੌਰ ਤੇ ਪਾਕਿਸਤਾਨ ਦੇ ਜਿਹੜੇ ਸਮਾਲ ਨੇ दैट मींस ਕਿ ਇਹ ਕਿਸੇ ਪਰਜੈਂਟਾਂ ਦਾ ਹੀ ਇਹ ਤਾਂ ਤੁਸੀਂ ਵੈਲ ਪਲਾਨ ਹੈ ਹੈਗਾ ਹੈ ਕਿ ਇੱਕਰੀ ਇਹ ਸੂਤ ਧੋ ਕੇ ਦੇਖ ਲਈਏ ਦੇਖੋ ਬੜੀ ਸਿੰਪਲ ਗੱਲ ਹੈ ਜੋ ਇਹਨੇ ਦੱਸਿਆ ਸੀ ਉਹ ਤੁਹਾਨੂੰ ਨਾਲ ਸ਼ੇਅਰ ਕਰ ਰਹੇ ਹਾਂ ਕਿਉਂਕਿ ਇਹ ਤੋਂ ਅਸੀਂ ਇਹ ਗੱਲ ਪ੍ਰੀਮੀਅਰ ਇਨਵੈਸਟੀਗੇਸ਼ਨ ਪੁੱਛੀ ਸੀ ਕਿ ਕਿਉਂ ਇਹ ਨਵੀਂ ਡਰਗ ਪਹਿਲੀ ਵਾਰ ਇਦਾਂ ਹੋਈ ਹੈ ਉਹ ਕਹਿੰਦਾ ਕਿ ਉਹਨਾਂ ਨੇ ਕਿਹਾ ਵੀ ਇਹ ਵੀ ਮਦਦ ਦੀ ਕਿੱਕ ਵੀ ਅੱਛੀ ਮੰਨੀ ਜਾਂਦੀ ਹੈ ਤੇ ਜੋ ਵੀ ਸਮਗਰਮ ਦਾ ਫੋਟੋ ਸਪਰੈਡਿੰਗ ਹੁੰਦਾ ਉਹਦੇ 'ਚ ਇਹ ਗੱਲ ਸਾਰੀ ਹੈ ਇਹ ਬਾਅਦੀ ਨੂੰ ਡੀਪਲੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀਆਂ ਗੱਲਾਂ ਹੋਰ ਕਲੀਅਰ ਹੋਣਗੀਆਂ ਤਾਂ ਦੇਖਣ ਨੂੰ ਬੋਲਿਆ ਹੁੰਦਾ ਸਭ ਤੋਂ ਜੂੜਾ ਆਇਆ ਕਿਉਂ ਦੇਖੋ ਕਈ ਸਭ ਮੈਂ ਆ ਤੁਸੀਂ ਮੈਂ ਬੰਦੇ ਨੂੰ ਜਿਵੇਂ ਮਰਜੀ ਸਮਝ ਲਓ ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ ਕਿ ਜੋ ਉਹਨਾਂ ਦੀ ਸੋਚ ਹੈ ਇਹਨੂੰ ਆਪਾਂ ਇਹ ਤਾਂ ਨਹੀਂ ਕਹੋ ਥੱਟ ਗਲਤ ਕਹਿ ਸਕਦੇ ਹੀਰੋਇਨ ਵੀ ਤਾਂ ਨਾਲ ਹੀ ਕਹਿੰਦੇ ਲਿਆ ਹੀ ਰਏ ਹਾਂ ਸੀ ਪਹਿਲਾਂ ਜਦੋਂ ਪੱਛਿਆ ਦੇ ਜਿਹੜੇ ਕੀਤਾ ਤੁਸੀਂ ਦੱਸਿਆ ਕਿ ਪਹਿਲਾਂ ਚਾਹਦਾ ਕੋਈ ਆਪਾਂ ਯਰੰਡੀ ਨਹੀਂ ਪਹਿਲਾਂ ਇਹਦੀ ਇਤਲਾਫ ਹੈ ਨਹੀਂ ਜੀ ਇਹ तकरीबन 25 ਸਾਲ ਦਾ ਲੜਕਾ ਹੈ 언ਮੈਰਿਡ ਹੈ ਔਰ ਖੇਤੀਬਾੜੀ ਦੇ ਨਾਲ